ਅੱਜ ਵੀ ਜਾਪਾਨ ਦੇ ਵਿੱਚ ਤੁਸੀਂ ਜਾਂਦੇ ਆ, ਉੱਥੇ ਪੱਥਰਾਂ ਦੇ ਉੱਤੇ ਪਰਛਾਈਆਂ ਬਣੀਆਂ ਹੋਈਆਂ ਲੋਕਾਂ ਦੀਆਂ, ਜਿਹੜੇ ਲੋਕੀ ਉੱਥੇ ਦੇ ਉੱਥੇ ਖੜੇ ਰਹਿ ਗਏ ਤੇ ਉਹਨਾਂ ਦੀ ਬਾਡੀ ਸਵਾਹ ਬਣ ਗਈ ਵਿਦਇਨ 2 ਔਰ 3 ਸੈਕਿੰਡਸ। ਮੋਸਟਲੀ ਲੋਕੀ ਜਾਣਦੇ ਆ, ਜਾਪਾਨ ਦੇ ਉੱਤੇ ਅਮਰੀਕਾ ਨੇ ਸੈਕੰਡ ਵਰਲਡ ਵਾਰ ਦੇ ਐਂਡ ਤੇ ਐਟੋਮਿਕ ਬੰਬ ਯੂਜ਼ ਕੀਤਾ ਸੀਗਾ, ਜਿਹਦੇ ਵਿੱਚ 2 ਲੱਖ ਤੋਂ ਜ਼ਿਆਦਾ ਲੋਕ ਮਰ ਗਏ ਸੀਗੇ ਵਿਦਇਨ 20 ਐਂਡ 30 ਸੈਕਿੰਡਸ। ਕਈ ਸਾਲਾਂ ਤੱਕ ਰੇਡੀਏਸ਼ਨ ਸਿਕਨੈਸ ਜਾਪਾਨ ਦੇ ਵਿੱਚ ਹੋਈ ਗਈ। ਪਰ ਇੱਕ ਇੱਥੇ ਇੰਟਰਸਟਿੰਗ ਗੱਲ ਇਹ ਆ, ਜਿਹੜੇ ਅੱਜ ਕੱਲ ਦੇ ਐਟੋਮਿਕ ਬੰਬ ਆ, ਹਿਰੋਸ਼ੀਮਾ ਤੇ ਨਾਗਾਸਾਕੀ ਤੋਂ 3000 ਟਾਈਮਸ ਜ਼ਿਆਦਾ ਵੱਡੇ ਆ, ਜ਼ਿਆਦਾ ਨੁਕਸਾਨ ਕਰ ਸਕਦੇ ਆ। ਜਿੰਨੇ ਐਟੋਮਿਕ ਬੰਬ ਪੂਰੇ ਵਰਲਡ ਦੇ ਵਿੱਚ ਆ, ਆਪਣੀ ਧਰਤੀ 50 ਵਾਰ ਡਿਸਟਰੋਏ ਹੋ ਸਕਦੀ ਆ ਉਹ ਐਟੋਮਿਕ ਬੰਬਸ ਦੇ ਨਾਲ। ਕੁਝ ਕੁ ਕੰਟਰੀਆਂ ਆ ਵਰਲਡ ਦੇ ਵਿੱਚ ਜਿਨ੍ਹਾਂ ਕੋ ਅੱਜ ਦੀ ਤਰੀਕ 'ਚ ਐਟੋਮਿਕ ਬੰਬ ਆ: China, France, India, Israel, North Korea, Pakistan, Russia, United Kingdom, United States. ਜਿੰਨੀਆਂ ਕੰਟਰੀਆਂ ਦੇ ਕੋਲ ਨਿਊਕਲੀਅਰ ਵਾਰਹੈਡ ਆ, ਉਹਨਾਂ ਦੇ ਵਿੱਚ ਇੱਕ ਟ੍ਰੀਟੀ ਸਾਈਨ ਹੋਈ ਹੋ ਆ ਵੀ ਤੁਸੀਂ ਚੰਗੇ ਕੰਮਾਂ ਨੂੰ ਯੂਜ਼ ਕਰ ਸਕਦੇ ਆ, ਤੁਸੀਂ ਐਜ਼ ਅ ਵੈਪਨ ਇਹਨੂੰ ਯੂਜ਼ ਨਹੀਂ ਕਰ ਸਕਦੇ। ਜਿੱਦਣ ਇਹ ਐਜ਼ ਅ ਵੈਪਨ ਯੂਜ਼ ਹੋ ਗਿਆ, ਉਦਣ ਪੂਰਾ ਵਰਲਡ ਡਿਸਟਰੋਏ ਹੋ ਸਕਦਾ ਈਜ਼ੀਲੀ। ਇਹ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਹੈਗੇ ਆ। ਸਾਰਿਆਂ ਨੂੰ ਜ਼ਿਆਦਾ ਡਰ ਹੈਗਾ ਨਾਰਥ ਕੋਰੀਆ ਦੇ ਕੋਲੋਂ, ਕਿਉਂਕਿ ਨਾਰਥ ਕੋਰੀਆ ਨੇ ਕੋਈ ਟ੍ਰੀਟੀ ਕਿਸੇ ਨਾਲ ਸਾਈਨ ਨਹੀਂ ਕੀਤੀ, ਪਰ ਉਹਨਾਂ ਤੋਂ ਵੀ ਨਿਊਕਲੀਅਰ ਵਾਰਹੈਡ ਹੈਗੇ ਆ, ਜਿਹਦਾ ਡਿਕਟੇਟਰ ਕਿਮ ਜੋਂਗ ਉਨ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਊਗਾ। ਤਾਂ ਕਰਕੇ ਸਾਰੀਆਂ ਕੰਟਰੀਆਂ ਨੂੰ ਉਹਨਾਂ ਨੂੰ ਵੀ ਦੱਸਣਾ ਪੁੱਛਣਾ ਪੈਂਦਾ ਆ। ਪੂਰੀ ਧਰਤੀ ਡਿਸਟਰੋਏ ਹੋ ਜਾਊਗੀ, ਇਹ ਤਾਂ ਗਾਰੰਟੀ ਆ, ਜਿੰਨੇ ਵਾਰਹੈਡ ਵਰਲਡ ਦੇ ਵਿੱਚ ਇਸ ਵੇਲੇ ਹੈਗੇ ਆ।